Punjab ਦੇ ਵਿੱਚ ਸੱਤਵੇਂ ਚਰਨ ਦੀਆਂ ਵੋਟਾਂ ਪੈ ਰਹੀਆਂ ਨੇ। ਇਸ ਵੋਟਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਉਤਸ਼ਾਹ ਕਾਫੀ ਹੈ। ਸਵੇਰੇ 6 ਵਜੇ ਤੋਂ ਹੀ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਸੀ। ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਲੋਕ ਭਾਰੀ ਸੰਖਿਆ ਦੇ ਵਿੱਚ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਇਸ ਵਕਤ ਅਸੀਂ ਜਲੰਧਰ ਮਿੱਠਾਪੁਰ ਦੇ ਵਿੱਚ ਹਾਂ, ਜਿਸ ਜਗ੍ਹਾ ਦੇ ਉੱਤੇ ਸਿਆਸੀ ਲੀਡਰਾਂ ਵੱਲੋਂ ਵੋਟਾਂ ਪਾਈਆਂ ਜਾਣਗੀਆਂ। Mohinder Singh Kaypee ਹੋਰੀ ਇੱਕ ਪਾਸੇ ਪਹੁੰਚ ਗਏ ਨੇ ਅਤੇ ਕਈ ਲੋਕ ਉਹ ਵੀ ਨੇ ਜੋ ਹੈਂਡੀਕੈਪ ਨੇ ਜਾਂ ਫਿਰ ਜੋ ਇਸ ਵਕਤ ਸਮਰਥ ਨਹੀਂ ਨੇ ਵੋਟ ਪਾਉਣ ਦੇ ਲਈ, ਪਰ ਉਹ ਵੀ ਵੋਟ ਪਾਉਣ ਦੇ ਲਈ ਜਿਹੜਾ ਹੈ ਉਹ ਪਹੁੰਚ ਰਹੇ ਨੇ। Mohinder Singh Kaypee ਹੋਰਾਂ ਦਾ ਪਰਿਵਾਰ ਵੀ ਪਹੁੰਚਿਆ, ਗੱਲਬਾਤ ਕਰ ਲੈਂਦੇ ਹਾਂ। ਮੈਮ, ਇੰਨੀ ਗਰਮੀ ਹੈ, ਗਰਮੀ ਦੇ ਬਾਵਜੂਦ ਵੀ ਤੁਸੀਂ ਵੋਟ ਪਾਉਣ ਦੇ ਲਈ ਹੋ। ਪਹਿਲਾਂ ਤਾਂ ਮੈਂ ਜ਼ਰੂਰ ਇਹ ਜਾਣਨਾ ਚਾਹੂੰਗਾ, ਫੀਲ ਕੀ ਕਰ ਰਹੇ ਹੋ ਅਤੇ ਕਿਹੜੀ ਚੀਜ਼ ਨੂੰ ਸੋਚ ਕੇ ਤੁਸੀਂ ਅੱਜ ਵੋਟ ਪਾਉਣ ਦੇ ਲਈ ਆਏ ਹੋ? ਨਹੀਂ, ਤੁਸੀਂ ਬੋਲ ਸਕਦੇ ਹੋ, ਠੀਕ ਹੈ। ਅੱਛਾ ਮੈਮ, ਤੁਸੀਂ ਪਹੁੰਚੇ ਹੋ, ਗਰਮੀ ਬਹੁਤ ਹੈ ਅੱਜ, ਮਨ ਦੇ ਵਿੱਚ ਕੀ ਖਿਆਲ ਨੇ, ਕਿਸ ਚੀਜ਼ ਨੂੰ ਸੋਚ ਕੇ ਤੁਸੀਂ ਅੱਜ ਵੋਟ ਪਾਉਣ ਦੇ ਲਈ ਆਏ ਹੋ?
ਵੋਟ ਸਾਡਾ ਅਧਿਕਾਰ ਹੈ ਤੇ ਅਸੀਂ ਤਾਂ ਕਰਕੇ ਵੋਟ ਪਾਉਣ ਆਏ ਹਾਂ।
ਅੱਛਾ, ਲੋਕ ਕਹਿ ਰਹੇ ਨੇ ਕਿ ਬਈ ਗਰਮੀ ਬਹੁਤ ਹੈ, ਗਰਮੀ ਕਾਰਨ ਵੋਟਾਂ ਜਿਹੜੀਆਂ ਨੇ ਉਹ ਘੱਟ ਪੈਣਗੀਆਂ। ਉਤਸ਼ਾਹ ਕਿਵੇਂ ਕਿਵੇਂ ਦਾ ਦੇਖ ਰਹੇ ਹੋ ਲੋਕਾਂ ਦੇ ਵਿੱਚ?
ਦੇਖ ਲਓ ਤੁਸੀਂ, ਉਤਸ਼ਾਹ ਦੇਖ ਲਓ, ਉਤਸ਼ਾਹ ਤਾਂ ਪੂਰਾ ਹੀ ਹੈ। ਹਾਂਜੀ।
ਅੱਛਾ ਮੈਮ, ਪਹੁੰਚੇ ਹੋ ਤੁਸੀਂ ਵੋਟ ਪਾਉਣ ਦੇ ਲਈ, ਮਨ ਦੇ ਵਿੱਚ ਪਹਿਲਾ ਖਿਆਲ ਕੀ ਆਉਂਦਾ ਹੈ ਜਦੋਂ ਤੁਸੀਂ ਵੋਟ ਪਾਉਣ ਦੇ ਲਈ ਆਉਂਦੇ ਹੋ ਇੰਨੀ ਗਰਮੀ 'ਚ?
वोट हमारा राइट है, डेमोक्रेसी में रह रहे हैं। अगर कोई रूल्स एंड रेगुलेशन हम लोगों को चुन के भेजते हैं, हमारा राइट है, इस करके हम वोट डाल रहे हैं।
ਬਾਤ ਕਰਨ ਕੇ ਸਾਹਿਬ, ਗਰਮੀ ਬਹੁਤ ਹੈ, ਇਸ ਗਰਮੀ ਦੇ ਵਿੱਚ ਵੀ ਲੋਕ ਕਾਫੀ ਪਹੁੰਚ ਰਹੇ ਨੇ ਵੋਟ ਪਾਉਣ ਦੇ ਲਈ। ਪਹਿਲਾਂ ਤਾਂ ਖਿਆਲ ਮਨ ਦੇ ਵਿੱਚ ਕੀ ਆਉਂਦਾ?
ਦੇਖੋ, ਗਰਮੀ ਤਾਂ ਜ਼ਰੂਰ ਹੈ ਕਿਉਂਕਿ ਮਹੀਨਾ ਹੀ ਗਰਮੀ ਦਾ ਹੈ, ਪੰਜਾਬੀ ਜਿਹਨੂੰ ਹਾੜ੍ਹ ਦਾ ਮਹੀਨਾ ਕਹਿੰਦੇ ਆ, ਔਰ ਇਸ ਮਹੀਨੇ ਕਾਫੀ ਗਰਮੀ ਹੁੰਦੀ ਹੈ। ਲੇਕਿਨ ਗਰਮੀ ਦੇ ਬਾਵਜੂਦ ਜਿਸ ਤਰੀਕੇ ਨਾਲ ਲੋਕਾਂ ਦਾ ਟਰਨ ਆਊਟ ਹੋ ਰਿਹਾ, ਲੋਕ ਚਾਹੁੰਦੇ ਨੇ ਕਿ ਅਸੀਂ ਆਪਣੀ ਵੋਟ ਸਹੀ ਤਰੀਕੇ ਨਾਲ ਪਾਈਏ, ਔਰ ਇਹੀ ਇੱਕ ਲੋਕਤੰਤਰ ਦੀ ਖੂਬੀ ਹੁੰਦੀ ਆ ਕਿ ਗਰਮੀ ਹੋਵੇ, ਸਰਦੀ ਹੋਵੇ, ਲੋਕ ਆਪਣੀ ਵੋਟ ਜਿਹੜੀ ਹੈ ਉਹ ਪਾਉਣ ਲਈ ਉਤਸੁਕਤ ਨੇ। ਤਾਂ ਮੈਂ ਲੋਕਾਂ ਦਾ ਵੀ ਧੰਨਵਾਦੀ ਹਾਂ, ਪ੍ਰਸ਼ਾਸਨ ਦਾ ਵੀ ਧੰਨਵਾਦੀ ਹਾਂ, ਔਰ ਮੈਂ ਸਮਝਦਾ ਕਿ ਇਸ ਵੇਲੇ ਜਿੰਨੀ ਵੀ ਟਰਨ ਆਊਟ ਹੋਣੀ ਹੈ, ਜਿੰਨੀ ਚੰਗੀ ਟਰਨ ਆਊਟ ਹੋਏਗੀ, ਉਨਾ ਹੀ ਸਾਨੂੰ ਲਾਭ ਹੋਏਗਾ।
ਕੇਪੀ ਸਾਹਿਬ, ਇਲੈਕਸ਼ਨ ਕਮਿਸ਼ਨ ਕਹਿ ਰਹੀ ਹੈ ਕਿ 70% ਵੋਟ ਪਾਵਾਂਗੇ। ਸਵੇਰ ਤੋਂ ਜਿਸ ਹਿਸਾਬ ਦੇ ਨਾਲ ਲੋਕ ਪਹੁੰਚ ਰਹੇ ਨੇ, ਲੱਗ ਰਿਹਾ ਹੈ ਤੁਹਾਨੂੰ ਕਿ ਉਨੀ ਕੁ ਵੋਟ ਪੈ ਜਾਵੇਗੀ ਅਤੇ ਤੁਸੀਂ ਕਿੰਨੇ ਕੁ ਮਾਰਜਨ ਦੇ ਨਾਲ ਸੋਚ ਰਹੇ ਹੋ ਕਿ ਜਿੱਤ ਪਾਓਗੇ?
ਦੇਖੋ, ਇਹ ਤੇ ਹੁਣ ਡਿਪੈਂਡ ਕਰਦਾ ਨਾ, ਹੁਣ ਥੋੜ੍ਹੀ ਦੇਰ ਬਾਅਦ ਗਰਮੀ ਕਾਫੀ ਹੋ ਜਾਣੀ ਹੈ। ਇਸ ਵੇਲੇ ਸਵੇਰੇ ਸਵੇਰੇ ਹਾਲੇ ਲੋਕ ਚਾਹੁੰਦੇ ਨੇ ਕਿ ਸਵੇਰੇ ਸਵੇਰੇ ਆਪਣੀ ਵੋਟ ਮੌਸਮ ਗਰਮੀ ਆਉਣ ਤੋਂ ਪਹਿਲਾਂ ਪਹਿਲਾਂ ਪਾ ਲਈਏ। ਇਸ ਕਰਕੇ ਜਿੰਨੀ ਟਰਨ ਆਊਟ ਅੱਛੀ ਹੋਵੇਗੀ, ਕਿਉਂਕਿ ਲੋਕਤੰਤਰ ਦੇ ਵਿੱਚ ਜਿੰਨੀ ਜ਼ਿਆਦਾ ਵੋਟ ਪਵੇ, ਉਨਾ ਹੀ ਲੋਕਤੰਤਰ ਮਜ਼ਬੂਤ ਹੁੰਦਾ ਹੈ। ਇਸ ਕਰਕੇ ਮੈਨੂੰ ਪੂਰੀ ਆਸ ਹੈ ਕਿ ਲੋਕ ਆਪਣੇ ਹੱਕ ਦਾ ਇਸਤੇਮਾਲ ਬੜੇ ਚੰਗੇ ਤਰੀਕੇ ਨਾਲ ਕਰ ਰਹੇ ਨੇ।
ਠੀਕ ਹੈ, ਸ਼ੁਕਰੀਆ। ਤਾਂ Mohinder Singh Kaypee ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਪਰਿਵਾਰ ਦੇ ਨਾਲ ਪੂਰੇ ਜਿਹੜੇ ਨੇ ਉਹ Mohinder Singh Kaypee ਹੋਰੀ ਪਹੁੰਚੇ ਨੇ ਮਤਦਾਨ ਕਰਨ ਦੇ ਲਈ। ਹਾਲਾਂਕਿ ਸਵੇਰ ਤੋਂ ਹੀ ਲੋਕ ਜਿਹੜਾ ਨੇ ਉਹ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਪਰ ਇੱਕ ਜਿਹੜਾ ਹੈਗਾ ਹੈ ਉਹ ਇਸ ਵਕਤ ਗਰਮੀ ਦਾ ਜੋ ਖਦਸ਼ਾ ਪਹਿਲਾਂ ਵੀ ਦੱਸਿਆ ਜਾ ਰਿਹਾ ਸੀ ਕਿ ਗਰਮੀ ਕਾਰਨ ਲੋਕ ਵੋਟ ਘੱਟ ਪਾਉਣ ਆਉਣਗੇ, ਪਰ ਸਵੇਰ ਤੋਂ ਹੀ ਇਸ ਵਕਤ ਜੋ ਲੋਕਾਂ ਦੇ ਵਿੱਚ ਉਤਸ਼ਾਹ ਹੈ ਉਸ ਨੂੰ ਦੇਖ ਕੇ ਲਗਾਤਾਰ ਲੋਕ ਜਿਹੜੇ ਨੇ ਖੁਸ਼ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਲੈਕਸ਼ਨ ਕਮਿਸ਼ਨ ਵੱਲੋਂ ਲਗਾਤਾਰ ਇਹ ਕਿਹਾ ਗਿਆ ਸੀਗਾ ਕਿ 70% ਤੋਂ ਵੱਧ ਜਿਹੜੀ ਹੈ ਉਹ ਅਸੀਂ ਵੋਟ ਪਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਕਿਤੇ ਨਾ ਕਿਤੇ ਉਹ ਪੂਰਾ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.